ਪਿੰਡ ਮੂਸਾ ਦੇ ਵਿੱਚ ਅੱਜ ਪੰਜਾਬ ਦੇ ਮਸ਼ਹੂਰ ਪੰਜਾਬੀ ਗਾਇਕ ਅਤੇ ਮਰਹੂਮ ਸਿੱਧੂ ਮੂਸੇਵਾਲੇ ਦੀ ਤੀਜੀ ਬਰਸੀ ਮਨਾਈ ਜਾ ਰਹੀ ਹੈ। ਸਮਾਧ ਤੇ ਸਿੱਧੂ ਮੂਸੇਵਾਲੇ ਦੀ ਤੀਜੀ ਬਰਸੀ ਦਾ ਸਮਾਗਮ ਹੋ ਰਿਹਾ। ਪਿੰਡ ਮੂਸਾ ਦੇ ਵਿੱਚ ਸ਼ਰਧਾਂਜਲੀ ਸਮਾਗਮ ਅੱਜ ਕਰਵਾਇਆ ਜਾ ਰਿਹਾ। ਤਾਂ ਮੂਸਾ ਪਿੰਡ ਤੋਂ ਇਹ ਸਿੱਧੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਪੁੱਤ ਦੀ ਤੀਜੀ ਬਰਸੀ ਮੌਕੇ ਮਾਂ Charan Kaur ਦੀਆਂ ਅੱਖਾਂ ਦੇ ਵਿੱਚ ਉਹ ਲਗਾਤਾਰ ਅੱਥਰੂ ਵਗ ਰਹੇ ਨੇ। ਗੋਦੀ ਦੇ ਵਿੱਚ ਨਿੱਕੇ ਸ਼ੁਭ ਨੂੰ ਚੁੱਕਿਆ ਹੋਇਆ ਤੇ ਵੱਡੇ ਪੁੱਤ ਨੂੰ ਸ਼ਰਧਾਂਜਲੀ ਦੇ ਰਹੀ ਹੈ ਮਾਂ Charan Kaur ਅਤੇ ਯਾਦ ਕਰ ਰਹੀ ਹੈ। ਅੱਜ 3 ਸਾਲ ਬੀਤ ਗਏ ਸਿੱਧੂ ਮੂਸੇਵਾਲੇ ਨੂੰ ਦੁਨੀਆ ਨੂੰ ਅਲਵਿਦਾ ਆਖਿਆ। ਤਾਂ ਮਾਂ ਦੇ ਵੱਲੋਂ ਪਹਿਲਾਂ ਭਾਵੁਕ ਪੋਸਟ ਪਾਈ ਜਾਂਦੀ ਹੈ ਤੇ ਸਿੱਧੂ ਮੂਸੇਵਾਲੇ ਦੀ ਤੀਜੀ ਬਰਸੀ ਦੇ ਸਮਾਗਮ ਮੌਕੇ ਮਾਂ Charan Kaur ਦੀਆਂ ਅੱਖਾਂ ਦੇ ਵਿੱਚੋਂ ਲਗਾਤਾਰ ਹੀ ਅੱਥਰੂ ਵਗ ਰਹੇ ਨੇ। ਤਾਂ ਤੁਸੀਂ ਤਸਵੀਰਾਂ ਹੀ ਦੇਖ ਸਕਦੇ ਹੋ, ਪਿੰਡ ਮੂਸਾ ਤੋਂ ਇਹ ਸਿੱਧੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਬਰਸੀ ਸਮਾਗਮ ਹੋ ਰਿਹਾ ਹੈ। ਪਿੰਡ ਮੂਸਾ ਦੇ ਲੋਕਾਂ ਦਾ ਵੀ ਲਗਾਤਾਰ ਇਹ ਕਹਿਣਾ ਹੈ ਕਿ ਵੱਧ ਚੜ੍ਹ ਕੇ ਬਰਸੀ ਸਮਾਗਮ ਦੇ ਵਿੱਚ ਪਹੁੰਚੋ। ਤਾਂ ਅੱਜ ਵੀ ਸਾਰਾ ਜਹਾਨ ਸਿੱਧੂ ਮੂਸੇਵਾਲੇ ਨੂੰ ਯਾਦ ਕਰ ਰਿਹਾ ਹੈ। 29 ਮਈ 2022 ਦੀ ਉਹ ਕਾਲੀ ਸ਼ਾਮ ਜਦੋਂ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ, ਤਾਂ ਉਸ ਸਮੇਂ ਸਮਝ ਲਓ ਜਿਵੇਂ ਕਿ ਇੱਕ ਸਮਾਂ ਰੁਕ ਹੀ ਗਿਆ ਸੀ। ਤਾਂ ਅੱਜ 3 ਸਾਲ ਹੋ ਗਏ ਨੇ ਸਿੱਧੂ ਮੂਸੇਵਾਲੇ ਨੂੰ ਇਸ ਦੁਨੀਆ ਨੂੰ ਅਲਵਿਦਾ ਆਖਿਆ। ਤਾਂ ਅੱਜ ਪੁੱਤ ਦੀ ਯਾਦ ਦੇ ਵਿੱਚ ਜਿਹੜਾ ਕਿ ਬਰਸੀ ਸਮਾਗਮ ਕਰਵਾਇਆ ਜਾ ਰਿਹਾ ਤੇ ਮਾਂ ਦੀਆਂ ਅੱਖਾਂ ਦੇ ਵਿੱਚ ਲਗਾਤਾਰ ਹੀ ਅੱਥਰੂ ਵਗ ਰਹੇ ਨੇ।
ਬਾਈ ਜੀ, ਮੇਰਾ ਨਾਮ ਰੋਹਿਤ ਰਾਜਪੂਤ ਆ, ਮਾਨਸਾ ਤੋਂ ਆਏ ਹਾਂ ਜੀ ਅਸੀਂ।
ਤਾਂ ਕਿਵੇਂ ਦੇਖਦੇ ਹੋ, ਅੱਜ ਸਿੱਧੂ ਮੂਸੇਵਾਲੇ ਦੀ ਤੀਸਰੀ ਬਰਸੀ ਆ, ਉਸ ਨੂੰ ਲੈ ਕੇ ਤਿਆਰੀਆਂ ਚੱਲ ਰਹੀਆਂ ਨੇ?
ਹਾਂਜੀ ਵੀਰੇ, ਅੱਜ ਸਾਡੇ ਬਾਈ ਸਿੱਧੂ ਮੂਸੇਵਾਲੇ ਦੀ ਤੀਜੀ ਬਰਸੀ ਹੈ। ਉਹਦੇ ਵਿੱਚ ਮਾਨਸਾ ਪ੍ਰਸ਼ਾਸਨ ਔਰ ਪਿੰਡ ਦੇ ਲੋਕ ਸਾਰੇ ਹੀ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਕੱਲ੍ਹ ਦੇ ਲੱਗੇ ਹੋਏ ਨੇ ਔਰ ਜੋ ਵੀ ਇੱਥੇ ਕੰਮ ਚੱਲ ਰਿਹਾ, ਬਹੁਤ ਸੋਹਣਾ ਕੰਮ ਚੱਲ ਰਿਹਾ। ਸਿੱਧੂ ਮੂਸੇਵਾਲੇ ਦੀ ਬਰਸੀ ਦੇ ਉੱਪਰ ਸਾਰੇ ਸਾਡੇ ਵੀਰਾਂ ਨੂੰ ਵੱਧ ਚੜ੍ਹ ਕੇ ਆਉਣਾ ਚਾਹੁੰਦਾ ਅਤੇ ਬਾਈ ਨੂੰ ਜੋ ਇਨਸਾਫ ਨਹੀਂ ਮਿਲਿਆ, ਉਸ ਨੂੰ ਇਨਸਾਫ ਦਿਵਾਉਣਾ ਚਾਹੀਦਾ। ਪਰਸੋਂ ਬਾਪੂ ਜੀ ਨੇ ਐਲਾਨ ਕੀਤਾ ਵੀ ਮੈਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਖੜ੍ਹਾ ਹੋਣ ਜਾ ਰਿਹਾ, ਅਤੇ ਮੈਂ ਸਾਰੇ ਭਰਾਵਾਂ ਨੂੰ, ਮਾਨਸਾ ਵਾਸੀਆਂ ਨੂੰ ਅਪੀਲ ਕਰਦਾ ਵੀ ਜੋ ਪਿਛਲੇ ਵਾਰ ਆਪਣੇ ਮਾਨਸਾ ਵਾਸੀਆਂ ਤੋਂ ਗਲਤੀ ਹੋਈ ਹੈ, ਉਹ ਦੁਬਾਰਾ ਗਲਤੀ ਨਾ ਹੋਵੇ, ਤਾਂ ਜੋ ਮਾਨਸਾ ਦਾ ਕੋਈ ਮਾਨਸਾ ਦਾ ਸੁਧਾਰ ਹੋ ਸਕੇ, ਵਿਕਾਸ ਹੋ ਸਕੇ ਅਤੇ ਸਾਡੇ ਬਾਈ ਸਿੱਧੂ ਮੂਸੇਵਾਲੇ ਨੂੰ ਜਲਦੀ ਤੋਂ ਜਲਦੀ ਇਨਸਾਫ ਮਿਲ ਸਕੇ।
ਸਿੱਧੂ ਦਾ ਵੀ ਸੁਪਨਾ ਸੀਗਾ, ਉਹ ਕਹਿੰਦਾ ਸੀ ਮੈਂ ਬੈਕਵਰਡ ਦਾ ਜਿਹੜਾ ਟੈਗ ਆ ਉਹ ਲਾਹ ਦੇਣਾ।
ਹਾਂਜੀ, ਉਹ ਵੀ ਵੀਰੇ ਬਹੁਤ ਵੱਡਾ ਸੁਪਨਾ ਸੀ ਵੀਰੇ ਦਾ, ਸੁਪਨਾ ਪੂਰਾ ਵੀ ਹੋਣ ਲੱਗ ਗਿਆ ਸੀ, ਪਰ ਜੋ ਹੋਣੀ ਆ ਉਹਨੂੰ ਕੋਈ ਰੋਕ ਨਹੀਂ ਸਕਦਾ। ਅਤੇ ਹੁਣ ਦੁਬਾਰਾ ਬਾਪੂ ਜੀ ਨੇ ਐਲਾਨ ਕੀਤਾ ਵੀ ਇਸ ਵੋਟਾਂ ਦੇ ਵਿੱਚ ਮੇਰਾ ਸਾਥ ਦਿਓ ਅਤੇ ਆਉਣ ਵਾਲੇ ਜੋ ਵੋਟਾਂ ਸਾਥ ਦਓਗੇ ਤਾਂ ਆਪਾਂ ਬਹੁਤ ਵਧੀਆ ਮਾਨਸਾ ਵਿਕਾਸ ਕਰਾਂਗੇ, ਮਾਨਸਾ ਸੁਧਾਰ ਲਿਆਵਾਂਗੇ, ਸਿੱਧੂ ਬਾਈ ਦੇ ਜੋ ਵੀ ਸੁਪਨੇ ਸਾਰੇ ਪੂਰੇ ਕਰਾਂਗੇ।
ਬਰਸੀ ਤੇ ਜਿਹੜੇ ਲੋਕ ਨੇ ਸਵੇਰ ਤੋਂ ਹੀ ਆਉਣੇ ਸ਼ੁਰੂ ਹੋ ਗਏ ਨੇ, ਤਾਂ ਇੰਨਾ ਪਿਆਰ ਸਿੱਧੂ ਦੇ ਲਈ?
ਹਾਂਜੀ ਵੀਰੇ, ਸਿੱਧੂ ਤਾਂ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਹੈ ਵੀਰੇ, ਬਹੁਤ ਜ਼ਿਆਦਾ ਪਿਆਰ ਹੈ। ਮਾਨਸਾ ਤੋਂ ਛੱਡੋ, ਆਸੇ-ਪਾਸੇ ਦੇ ਲੋਕ ਬਹੁਤ ਦੂਰੋਂ ਦੂਰੋਂ ਆ ਚੁੱਕੇ ਨੇ ਇੱਥੇ ਅਤੇ ਸਿੱਧੂ ਦੇ ਮੂਸੇ ਵਾਲੇ ਵੀਰੇ ਦੇ ਪ੍ਰਸ਼ੰਸਕ ਜੋ ਵੀ ਆ ਰਹੇ ਨੇ, ਉਹਨਾਂ ਲਈ ਇੱਥੇ ਚਾਹ ਪਾਣੀ ਦਾ, ਲੰਗਰ ਦਾ ਬਹੁਤ ਵਧੀਆ ਪ੍ਰਬੰਧ ਵੀ ਕੀਤਾ ਗਿਆ ਬਾਪੂ ਜੀ ਵੱਲੋਂ, ਪਿੰਡ ਪ੍ਰਸ਼ਾਸਨ ਵੱਲੋਂ, ਔਰ ਬਹੁਤ ਵਧੀਆ ਕੰਮ ਕੀਤਾ। ਕੱਲ੍ਹ ਦਾ ਪੂਰਾ ਜੋਰਾਂ ਸ਼ੋਰਾਂ 'ਤੇ ਕੰਮ ਚੱਲ ਰਿਹਾ ਜੀ।
ਚੜ੍ਹਦੀ ਕਲਾ ਟਾਈਮ ਟੀਵੀ ਲਈ ਪਿੰਡ ਮੂਸਾ ਤੋਂ ਪੱਤਰਕਾਰ ਭਗਵੰਤ ਚਹਿਲ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.